ਇੱਕੋ ਮੇਰਾ ਰਾਏ دینا ਫਰਜ਼ ਨਹੀਂ ਪੰਦਾ ਬੰਬਾ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਨੂੰ ਕਹੂੰਗਾ ਇਹਨੂੰ ਵੀ ਤੋੜ ਦੇ ਚੰਗਾ ਰਹੇ ਜਿਸ ਤਰ੍ਹਾਂ ਆਪ ਉਥੋਂ ਗਿਆ ਨਾ ਇਹਨੂੰ ਵੀ ਤੋੜ ਦੇ ਇੱਥੇ ਵੀ ਕੋਈ ਚੰਗੀ ਜੀ ਔਰਤ ਲੱਭ ਦੇ ਉਹਨੂੰ ਵੜਾ ਦੇ ਇਹਨੂੰ ਤੋੜ ਦੇ ਉਥੇ ਤੂੰ ਤੁਰ ਗਿਆ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਆ ਤੇ ਇਹਨੂੰ ਦੇ ਦੇ ਦੀਵਾਲੀ ਮਨਾਣ ਗਿ ਕੋ ਮੇਰਾ ਰਾਏ ਦੇਣਾ ਫਰਜ਼ ਨਹੀਂ ਪੰਦਾ ਬੰਬਾ ਕੇਜਰੀਵਾਲ ਨੂੰ ਇਹ ਰਾਏ ਜਰੂਰ ਨੂੰ ਦਊਂਗਾ ਇਹਨੂੰ ਵੀ ਤੋੜ ਦੇ ਚੰਗਾ ਰਹੇ ਜਿਸ ਤਰ੍ਹਾਂ ਆਪ ਉਥੋਂ ਗਿਆ ਨਾ ਇਹਨੂੰ ਵੀ ਤੋੜ ਦੇ ਇੱਥੇ ਵੀ ਕੋਈ ਚੰਗੀ ਜੀ ਔਰਤ ਲੱਭ ਦੇ ਉਹਨੂੰ ਵੜਾ ਦੇ ਇਹਨੂੰ ਤੋੜ ਦੇ ਉਥੇ ਤੂੰ ਤੁਰ ਗਿਆ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਆ ਤੇ ਇਹਨੂੰ ਦੇ ਦੇ ਦੀਵਾਲੀ ਮਨਾਣਗੇ ਕੋ ਮੇਰਾ ਰਾਏ ਦੇਣਾ ਫਰਜ਼ ਨਹੀਂ ਪੰਦਾ ਬੰਬਾ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਨੂੰ ਦਊਂਗਾ ਇਹਨੂੰ ਵੀ ਤੋੜ ਦੇ ਚੰਗਾ ਰਹੇ ਜਿਸ ਤਰ੍ਹਾਂ ਆਪ ਉਥੋਂ ਗਿਆ ਨਾ ਇਹਨੂੰ ਵੀ ਤੋੜ ਦੇ ਇੱਥੇ ਵੀ ਕੋਈ ਚੰਗੀ ਜੀ ਔਰਤ ਲੱਭ ਦੇ ਉਹਨੂੰ ਵੜਾ ਦੇ ਇਹਨੂੰ ਤੋੜ ਦੇ ਉਥੇ ਤੂੰ ਤੁਰ ਗਿਆ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਆ ਤੇ ਇਹਨੂੰ ਦੇ ਦੇ ਦੀਵਾਲੀ ਮਨਾਣ ਗਿਓ ਦੇਖੋ ਮੇਰਾ ਰਾਏ ਦੇਣਾ ਫਰਜ਼ ਨਹੀਂ ਪੰਦਾ ਬੰਬਾ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਨੂੰ ਦਊਂਗਾ ਇਹਨੂੰ ਵੀ ਤੋੜ ਦੇ ਚੰਗਾ ਰਹੇ ਜਿਸ ਤਰ੍ਹਾਂ ਆਪ ਉਥੋਂ ਗਿਆ ਨਾ ਇਹਨੂੰ ਵੀ ਤੋੜ ਦੇ ਇੱਥੇ ਵੀ ਕੋਈ ਚੰਗੀ ਜੀ ਔਰਤ ਲੱਭ ਦੇ ਉਹਨੂੰ ਵੜਾ ਦੇ ਇਹਨੂੰ ਤੋੜ ਦੇ ਉਥੇ ਤੂੰ ਤੁਰ ਗਿਆ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਆ ਤੇ ਇਹਨੂੰ ਦੇ ਦੇ ਦੀਵਾਲੀ ਮਨਾਣ ਗਿ ਦੇਖੋ ਮੇਰਾ ਰਾਏ ਦੇਣਾ ਫਰਜ਼ ਨਹੀਂ ਪਾਂਦਾ ਮੈਂ ਮੈਂ ਕੇਜਰੀਵਾਲ ਨੂੰ ਇਹ ਰਾਏ ਜਰੂਰ ਦਊਂਗਾ ਇਹਨੂੰ ਵੀ ਤੋੜ ਦੇ ਚੰਗਾ ਰਹੇ ਜਿਸ ਤਰ੍ਹਾਂ ਆਪ ਉਥੋਂ ਗਿਆ ਨਾ ਇਹਨੂੰ ਵੀ ਤੋੜ ਦੇ ਇੱਥੇ ਵੀ ਕੋਈ ਚੰਗੀ ਦੀ ਔਰਤ ਲੱਭ ਦੇ ਉਹਨੂੰ ਬਣਾ ਦੇ ਇਹਨੂੰ ਤੋੜ ਦੇ ਉਥੇ ਤੂੰ ਤੁਰ ਗਿਆ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਅਦਰ ਇਹਨੂੰ ਦੇ ਦੇ ਦੀਵਾਲੀ ਮਨਾਣਗੇ ਦੇਖੋ ਮੇਰਾ ਰਾਏ ਦੇਣਾ ਫਰਜ਼ ਨਹੀਂ ਪਾਂਦਾ ਮੈਂ ਮੈਂ ਕੇਜਰੀਵਾਲ ਨੂੰ ਇਹ ਰਾਏ ਜਰੂਰ ਦਊਂਗਾ ਇਹਨੂੰ ਵੀ ਤੋੜ ਦੇ ਚੰਗਾ ਰਹੇ ਜਿਸ ਤਰ੍ਹਾਂ ਆਪ ਉਥੋਂ ਗਿਆ ਨਾ ਇਹਨੂੰ ਵੀ ਤੋੜ ਦੇ ਇੱਥੇ ਵੀ ਕੋਈ ਚੰਗੀ ਜੀ ਔਰਤ ਲੱਭ ਦੇ ਉਹਨੂੰ ਵੜਾ ਦੇ ਇਹਨੂੰ ਤੋੜ ਦੇ ਉਥੇ ਤੂੰ ਤੁਰ ਗਿਆ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਆ ਤੇ ਇਹਨੂੰ ਦੇ ਦੇ ਦੀਵਾਲੀ ਮਨਾਣ ਗੱਲ ਦੇਖੋ ਮੇਰਾ ਰਾਏ ਦੇਣਾ ਫਰਜ਼ ਨਹੀਂ ਪੈਂਦਾ ਬੰਦਾ ਮੈਂ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਨੂੰ ਕਹੂੰਗਾ ਇਹਨੂੰ ਵੀ ਤੋੜ ਦੇ ਚੰਗਾ ਰਹੇ ਜਿਸ ਤਰ੍ਹਾਂ ਆਪ ਉਥੋਂ ਗਿਆ ਨਾ ਇਹਨੂੰ ਵੀ ਤੋੜ ਦੇ ਇੱਥੇ ਵੀ ਕੋਈ ਚੰਗੀ ਜੀ ਔਰਤ ਲੱਭ ਦੇ ਉਹਨੂੰ ਵੜਾ ਦੇ ਇਹਨੂੰ ਤੋੜ ਦੇ ਉਥੇ ਤੂੰ ਤੁਰ ਗਿਆ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਇਹਦਰ ਇਹਨੂੰ ਦੇ ਦੇ ਦੀਵਾਲੀ ਮਨਾਣਗੇ ਕੋ ਮੇਰਾ ਰਾਏ ਦੇਣਾ ਫਰਜ਼ ਨਹੀਂ ਪੰਦਾ ਬੰਬਾ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਨੂੰ ਦਊਂਗਾ ਇਹਨੂੰ ਵੀ ਤੋੜ ਦੇ ਚੰਗਾ ਰਹੇ ਜਿਸ ਤਰ੍ਹਾਂ ਆਪ ਉਥੋਂ ਗਿਆ ਨਾ ਇਹਨੂੰ ਵੀ ਤੋੜ ਦੇ ਇੱਥੇ ਵੀ ਕੋਈ ਚੰਗੀ ਜੀ ਔਰਤ ਲੱਭ ਦੇ ਉਹਨੂੰ ਵੜਾ ਦੇ ਇਹਨੂੰ ਤੋੜ ਦੇ ਉਥੇ ਤੂੰ ਤੁਰ ਗਿਆ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਆ ਤੇ ਇਹਨੂੰ ਦੇ ਦੇ ਦੀਵਾਲੀ ਮਨਾਣ ਗਏ ਦੇਖੋ ਮੇਰਾ ਰਾਏ ਦੇਣਾ ਫਰਜ਼ ਨਹੀਂ ਪੰਦਾ ਬੰਬਾ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਨੂੰ ਦਊਂਗਾ ਇਹਨੂੰ ਵੀ ਤੋੜ ਦੇ ਚੰਗਾ ਰਹੇ ਜਿਸ ਤਰ੍ਹਾਂ ਆਪ ਉਥੋਂ ਗਿਆ ਨਾ ਇਹਨੂੰ ਵੀ ਤੋੜ ਦੇ ਦੇ ਇੱਥੇ ਵੀ ਕੋਈ ਚੰਗੀ ਜੀ ਔਰਤ ਲੱਭ ਦੇ ਉਹਨੂੰ ਵੜਾ ਦੇ ਇਹਨੂੰ ਤੋੜ ਦੇ ਉੱਥੇ ਤੂੰ ਤੁਰ ਗਿਆ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਆ ਤੇ ਇਹਨੂੰ ਦੇ ਦੇ ਦੀਵਾਲੀ ਮਨਾਣਗੇ ਦੇਖੋ ਮੇਰਾ ਰਾਏ ਦੇਣਾ ਫਰਜ਼ ਨਹੀਂ ਪੈਂਦਾ ਮੈਂ ਬਣ ਮੈਂ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਦਊਂਗਾ ਇਹਨੂੰ ਵੀ ਤੋੜ ਦੇ ਚੰਗਾ ਰਹੇ ਜਿਸ ਤਰ੍ਹਾਂ ਆਪ ਉੱਥੋਂ ਗਿਆ ਨਾ ਇਹਨੂੰ ਵੀ ਤੋੜ ਦੇ ਇੱਥੇ ਵੀ ਕੋਈ ਚੰਗੀ ਜੀ ਔਰਤ ਲੱਭ ਦੇ ਉਹਨੂੰ ਵੜਾ ਦੇ ਇਹਨੂੰ ਤੋੜ ਦੇ ਉੱਥੇ ਤੂੰ ਤੁਰ ਗਿਆ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਆ ਤੇ ਇਹਨੂੰ ਦੇ ਦੇ ਦੀਵਾਲੀ ਮਨਾਣਗੇ